ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਨੇਡਾ ਵਿੱਚ ਪੰਜਾਬੀ ਪਰਿਵਾਰ ਦੀ ਸੰਘਰਸ਼ ਭਰੀ ਕਹਾਣੀ, ਕਨੇਡਾ ਵਿੱਚ ਜ਼ਿੰਦਗੀ ਦੀ ਹਕੀਕਤ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸੁਖਦੇਵ ਸਿੰਘ ਤੇ ਉਸ ਦੀ ਪਤਨੀ ਹਰਪ੍ਰੀਤ ਕੌਰ ਆਪਣੇ ਦੋ ਛੋਟੇ ਬੱਚਿਆਂ, ਪੰਜ ਸਾਲ ਦੀ ਨਿੱਕੀ ਤੇ ਅੱਠ ਸਾਲ ਦੇ ਜੋਬਨ ਨਾਲ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਕਨੇਡਾ ਦੀ ਧਰਤੀ ਤੇ ਪਹੁੰਚੇ ਸਨ। ਸੁਖਦੇਵ ਦਾ ਸੁਪਨਾ ਸੀ ਕਿ ਉਹਨਾਂ ਦੇ ਬੱਚੇ ਇੱਕ ਬਿਹਤਰ ਭਵਿੱਖ ਪ੍ਰਾਪਤ ਕਰਨ, ਜਿੱਥੇ ਸਿੱਖਿਆ ਵਧੀਆ ਹੋਵੇ ਤੇ ਰੋਜ਼ਗਾਰ ਦੇ ਮੌਕੇ ਬੇਅੰਤ ਹੋਣ। ਪੰਜਾਬ ਵਿੱਚ ਖੇਤੀਬਾੜੀ ਤੋਂ ਬਹੁਤ ਘੱਟ ਆਮਦਨ ਹੁੰਦੀ ਸੀ ਅਤੇ ਪਰਿਵਾਰ ਨੂੰ ਲੱਗਦਾ ਸੀ ਕਿ ਉਹ ਇੱਕ ਕਿਸਮ ਦੇ ਚੱਕਰਵਿਊ ਵਿੱਚ ਫਸੇ ਹੋਏ ਹਨ। ਉਹਨਾਂ ਨੇ ਆਪਣੀ ਸਾਰੀ ਜ਼ਮੀਨ ਵੇਚ ਦਿੱਤੀ, ਸਭ ਤੋਂ ਮਹਿੰਗਾ ਫੈਸਲਾ ਲੈ ਕੇ, ਜਿਸ ਨੇ ਉਹਨਾਂ ਦੇ ਮਨ ਤੇ ਡੂੰਘਾ ਅਸਰ ਪਾਇਆ। ਕੈਨੇਡਾ ਆ ਕੇ ਉਹਨਾਂ ਨੇ ਸੋਚਿਆ ਸੀ ਕਿ ਜ਼ਿੰਦਗੀ ਤੁਰੰਤ ਬਦਲ ਜਾਵੇਗੀ, ਪਰ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੇ ਉਤਰਨ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਸੁਪਨੇ ਦੀ ਧਰਤੀ ਦੀ ਹਕੀਕਤ ਬਹੁਤ ਵੱਖਰੀ ਹੈ। ਪਹਿਲਾ ਵੱਡਾ ਝਟਕਾ ਮਹਿੰਗਾਈ ਦਾ ਲੱਗਾ। ਇੱਕ ਕਮਰੇ ਦਾ ਬੇਸਮੈਂਟ ਕਿਰਾਏ ਤੇ ਲੈਣਾ ਪਿਆ, ਜਿਸ ਲਈ ਪੰਜਾਬ ਵਿੱਚ ਇੱਕ ਵੱਡੇ ਮਕਾਨ ਦੀ ਕੀਮਤ ਦੇ ਬਰਾਬਰ ਕਿਰਾਇਆ ਦੇਣਾ ਪਿਆ। ਸੁਖਦੇਵ, ਜੋ ਕਿ ਪੰਜਾਬ ਵਿੱਚ ਇੱਕ ਕਿਸਾਨ ਸੀ, ਇੱਥੇ ਉਸ ਨੂੰ ਸਿਰਫ ਫੈਕਟਰੀ ਵਿੱਚ ਲੇਬਰ ਦਾ ਕੰਮ ਮਿਲਿਆ, ਜਿੱਥੇ ਉਸ ਨੂੰ ਲਗਾਤਾਰ ਬਾਰਾਂ ਘਟਾਓ ਬਾਰਾਂ ਘੰਟੇ ਦੀਆਂ ਸ਼ਿਫਟਾਂ ਕਰਨੀਆਂ ਪੈਂਦੀਆਂ ਸਨ, ਕਦੇ ਸਵੇਰੇ, ਕਦੇ ਰਾਤ ਨੂੰ। ਉਸ ਦੇ ਹੱਥ ਛਾਲਿਆਂ ਨਾਲ ਭਰ ਜਾਂਦੇ ਸਨ, ਪਰ ਉਹ ਚੁੱਪ ਰਹਿੰਦਾ ਸੀ ਕਿਉਂਕਿ ਉਸ ਦੀ ਨਿਗਾਹ ਬੱਚਿਆਂ ਦੇ ਭਵਿੱਖ ਤੇ ਟਿਕੀ ਹੋਈ ਸੀ। ਹਰਪ੍ਰੀਤ, ਜੋ ਪੰਜਾਬ ਵਿੱਚ ਕਦੇ ਘਰੋਂ ਬਾਹਰ ਨਹੀਂ ਨਿਕਲੀ ਸੀ, ਨੂੰ ਵੀ ਮਜਬੂਰੀ ਵਿੱਚ ਇੱਕ ਭਾਰਤੀ ਰੈਸਟੋਰੈਂਟ ਵਿੱਚ ਭਾਂਡੇ ਮਾਂਜਣ ਦੀ ਨੌਕਰੀ ਕਰਨੀ ਪਈ ਤਾਂ ਜੋ ਕਿਰਾਏ ਅਤੇ ਹੋਰ ਜ਼ਰੂਰੀ ਖਰਚੇ ਪੂਰੇ ਹੋ ਸਕਣ। ਉਹਨਾਂ ਦੀ ਕਹਾਣੀ ਲੱਖਾਂ ਪੰਜਾਬੀ ਪਰਿਵਾਰਾਂ ਦੀ ਕਹਾਣੀ ਹੈ, ਜਿਹੜੇ ਚੰਗੀ ਜ਼ਿੰਦਗੀ ਦੀ ਤਲਾਸ਼ ਵਿੱਚ ਆਏ, ਪਰ ਇੱਥੇ ਆ ਕੇ ਦਿਨ-ਰਾਤ ਦੀ ਸਖਤ ਮਿਹਨਤ ਵਿੱਚ ਫਸ ਗਏ ਹਨ। ਉਹਨਾਂ ਨੂੰ ਆਪਣੇ ਸੱਭਿਆਚਾਰ, ਰਿਸ਼ਤੇਦਾਰਾਂ ਤੇ ਰੌਣਕਾਂ ਦੀ ਬਹੁਤ ਯਾਦ ਆਉਂਦੀ ਹੈ, ਪਰ ਉਹ ਪਿੱਛੇ ਨਹੀਂ ਹਟ ਸਕਦੇ ਕਿਉਂਕਿ ਵਾਪਸ ਜਾਣ ਦਾ ਰਸਤਾ ਹੁਣ ਬੰਦ ਹੋ ਚੁੱਕਾ ਹੈ। ਬੇਸਮੈਂਟ ਦੀ ਜ਼ਿੰਦਗੀ ਛੋਟੀ ਤੇ ਬੋਝਲ ਸੀ, ਜਿੱਥੇ ਕੁਦਰਤੀ ਰੌਸ਼ਨੀ ਬਹੁਤ ਘੱਟ ਆਉਂਦੀ ਸੀ। ਬੱਚਿਆਂ ਨੂੰ ਖੇਡਣ ਲਈ ਕੋਈ ਢੁਕਵੀਂ ਥਾਂ ਨਹੀਂ ਮਿਲਦੀ ਸੀ ਅਤੇ ਉਹਨਾਂ ਦਾ ਬਚਪਨ ਇੱਕ ਕਮਰੇ ਦੀਆਂ ਚਾਰ ਦੀਵਾਰਾਂ ਵਿੱਚ ਬੰਦ ਹੋ ਗਿਆ ਸੀ। ਸੁਖਦੇਵ ਅਤੇ ਹਰਪ੍ਰੀਤ ਨੇ ਆਪਸ ਵਿੱਚ ਬਹੁਤ ਘੱਟ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਜਦੋਂ ਇੱਕ ਦੀ ਸ਼ਿਫਟ ਖਤਮ ਹੁੰਦੀ ਸੀ, ਦੂਜੇ ਦੀ ਸ਼ਿਫਟ ਸ਼ੁਰੂ ਹੋ ਜਾਂਦੀ ਸੀ। ਉਹਨਾਂ ਦਾ ਮੇਲ ਸਿਰਫ ਅੱਧੇ ਘੰਟੇ ਲਈ ਹੁੰਦਾ ਸੀ, ਜਦੋਂ ਉਹ ਇੱਕ ਦੂਜੇ ਨੂੰ ਨੌਕਰੀ ਤੇ ਜਾਣ ਤੋਂ ਪਹਿਲਾਂ ਦੇਖਦੇ ਸਨ। ਪੰਜਾਬ ਵਿੱਚ ਉਹ ਇੱਕ ਵੱਡੇ ਪਰਿਵਾਰ ਦਾ ਹਿੱਸਾ ਸਨ, ਜਿੱਥੇ ਹਰ ਖੁਸ਼ੀਗਮੀ ਵਿੱਚ ਰਿਸ਼ਤੇਦਾਰ ਨਾਲ ਖੜ੍ਹੇ ਹੁੰਦੇ ਸਨ।
ਪਰ ਕਨੇਡਾ ਵਿੱਚ ਉਹਨਾਂ ਨੂੰ ਸਭ ਕੁਝ ਇਕੱਲਿਆਂ ਹੀ ਕਰਨਾ ਪੈਂਦਾ ਸੀ। ਜਦੋਂ ਜੋਬਨ ਨੂੰ ਬੁਖਾਰ ਹੋ ਗਿਆ, ਤਾਂ ਹਰਪ੍ਰੀਤ ਨੂੰ ਆਪਣੀ ਛੁੱਟੀ ਰੱਦ ਕਰਵਾਉਣ ਲਈ ਮਾਲਕ ਤੋਂ ਬੇਨਤੀ ਕਰਨੀ ਪਈ ਅਤੇ ਬੇਨਤੀ ਨਾ ਮੰਨੇ ਜਾਣ ਤੇ ਉਸ ਨੂੰ ਡਰ ਲੱਗਦਾ ਸੀ ਕਿ ਉਸ ਦੀ ਨੌਕਰੀ ਖਤਰੇ ਵਿੱਚ ਪੈ ਸਕਦੀ ਹੈ। ਇਹ ਡਰ, ਜੋ ਹਮੇਸ਼ਾ ਉਹਨਾਂ ਦੇ ਸਿਰ ਤੇ ਮੰਡਰਾਉਂਦਾ ਰਹਿੰਦਾ ਸੀ, ਕੈਨੇਡਾ ਵਿੱਚ ਰਹਿਣ ਵਾਲੇ ਹਰ ਪ੍ਰਵਾਸੀ ਦਾ ਸੱਚ ਹੈ। ਇੱਕ ਨੌਕਰੀ ਗੁਆਉਣ ਦਾ ਡਰ, ਜਿਸ ਨਾਲ ਪੂਰੇ ਪਰਿਵਾਰ ਦਾ ਭਵਿੱਖ ਹਿੱਲ ਜਾਂਦਾ ਹੈ। ਕਈ ਵਾਰ ਪੈਸੇ ਦੀ ਤੰਗੀ ਇੰਨੀ ਵੱਧ ਜਾਂਦੀ ਸੀ ਕਿ ਉਹਨਾਂ ਨੂੰ ਆਪਣੇ ਪਿੰਡ ਫੋਨ ਕਰਕੇ ਝੂਠ ਬੋਲਣਾ ਪੈਂਦਾ ਸੀ ਕਿ ਉਹ ਬਹੁਤ ਖੁਸ਼ਹਾਲ ਹਨ, ਤਾਂ ਜੋ ਉਹਨਾਂ ਦੇ ਮਾਤਾ-ਪਿਤਾ ਚਿੰਤਾ ਨਾ ਕਰਨ। ਉਹਨਾਂ ਦੇ ਅੰਦਰ ਇੱਕ ਕੈਨੇਡਾ ਵਾਲੇ ਹੋਣ ਦਾ ਭਾਰੀ ਬੋਝ ਸੀ, ਜਿਸ ਨੂੰ ਉਹ ਕਿਸੇ ਨੂੰ ਦੱਸ ਨਹੀਂ ਸਕਦੇ ਸਨ। ਹਰਪ੍ਰੀਤ ਨੂੰ ਆਪਣੀ ਮਾਂ ਦੀ ਬਹੁਤ ਯਾਦ ਆਉਂਦੀ ਸੀ, ਜੋ ਉਸ ਦੇ ਬੱਚਿਆਂ ਨੂੰ ਸੰਭਾਲਣ ਵਿੱਚ ਮਦਦ ਕਰਦੀ ਸੀ। ਕੈਨੇਡਾ ਵਿੱਚ ਉਸ ਨੂੰ ਸਭ ਕੁਝ ਆਪਣੇ ਆਪ ਕਰਨਾ ਪੈਂਦਾ ਸੀ। ਬੱਚਿਆਂ ਨੂੰ ਸਕੂਲ ਲਈ ਤਿਆਰ ਕਰਨਾ, ਨੌਕਰੀ ਤੇ ਜਾਣਾ, ਘਰ ਦਾ ਕੰਮ ਕਰਨਾ ਅਤੇ ਸਭ ਤੋਂ ਮੁਸ਼ਕਿਲ, ਥੱਕੇ ਹੋਏ ਹੋਣ ਦੇ ਬਾਵਜੂਦ ਬੱਚਿਆਂ ਲਈ ਖੁਸ਼ ਰਹਿਣ ਦੀ ਕੋਸ਼ਿਸ਼ ਕਰਨਾ। ਸੁਖਦੇਵ, ਜੋ ਕਿ ਪੰਜਾਬ ਵਿੱਚ ਆਪਣੀ ਜ਼ਮੀਨ ਦਾ ਮਾਲਕ ਸੀ, ਹੁਣ ਇੱਕ ਅਜਨਬੀ ਧਰਤੀ ਤੇ ਇੱਕ ਮਜ਼ਦੂਰ ਬਣ ਕੇ ਰਹਿ ਗਿਆ ਸੀ, ਜਿਸ ਦੀ ਕੋਈ ਪਹਿਚਾਣ ਨਹੀਂ ਸੀ। ਇਸ ਦੌਰਾਨ ਬੱਚਿਆਂ ਨੇ ਵੀ ਕਨੇਡਾ ਵਿੱਚ ਆਪਣੀ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਸ਼ੁਰੂ ਕਰ ਦਿੱਤਾ ਸੀ। ਨਿੱਕੀ ਤੇ ਜੋਬਨ ਸਕੂਲ ਵਿੱਚ ਨਵੇਂ ਸਨ। ਉਹਨਾਂ ਦੀ ਅੰਗਰੇਜ਼ੀ ਬੋਲਣ ਦੀ ਸਮਰੱਥਾ ਬਹੁਤ ਘੱਟ ਸੀ, ਜਿਸ ਕਰਕੇ ਉਹਨਾਂ ਨੂੰ ਦੂਜੇ ਬੱਚਿਆਂ ਨਾਲ ਦੋਸਤੀ ਕਰਨ ਵਿੱਚ ਮੁਸ਼ਕਿਲ ਆਉਂਦੀ ਸੀ। ਜੋਬਨ ਖਾਸ ਕਰਕੇ ਸਕੂਲ ਵਿੱਚ ਚੁੱਪਚਾਪ ਬੈਠਾ ਰਹਿੰਦਾ ਸੀ। ਉਸ ਦੇ ਦੋਸਤ ਫੋਨ ਤੇ ਨਵੀਆਂ ਖੇਡਾਂ ਬਾਰੇ ਗੱਲ ਕਰਦੇ ਸਨ, ਪਰ ਜੋਬਨ ਦੇ ਮਾਪਿਆਂ ਕੋਲ ਉਸ ਨੂੰ ਇੱਕ ਚੰਗਾ ਫੋਨ ਖਰੀਦਣ ਲਈ ਪੈਸੇ ਨਹੀਂ ਸਨ। ਉਹਨਾਂ ਨੇ ਜੋਬਨ ਨੂੰ ਸਮਝਾਇਆ ਕਿ ਪੜ੍ਹਾਈ ਸਭ ਤੋਂ ਜ਼ਰੂਰੀ ਹੈ, ਪਰ ਬਚਪਨ ਵਿੱਚ ਬੱਚੇ ਸਮਝ ਨਹੀਂ ਸਕਦੇ ਕਿ ਉਹਨਾਂ ਦੇ ਮਾਪੇ ਕਿੰਨੀ ਕੁਰਬਾਨੀ ਦੇ ਰਹੇ ਹਨ। ਕਈ ਵਾਰ ਜੋਬਨ ਨੇ ਘਰ ਆ ਕੇ ਪੰਜਾਬ ਵਾਪਸ ਜਾਣ ਦੀ ਜ਼ਿੱਦ ਕੀਤੀ, ਜਿਸ ਨਾਲ ਸੁਖਦੇਵ ਤੇ ਹਰਪ੍ਰੀਤ ਦਾ ਦਿਲ ਟੁੱਟ ਜਾਂਦਾ ਸੀ। ਉਹ ਜਾਣਦੇ ਸਨ ਕਿ ਉਹਨਾਂ ਦਾ ਫੈਸਲਾ ਬੱਚਿਆਂ ਲਈ ਸਹੀ ਸੀ, ਪਰ ਉਸ ਸਮੇਂ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੇ ਆਪਣੇ ਬੱਚਿਆਂ ਤੋਂ ਉਹਨਾਂ ਦਾ ਬਚਪਨ ਖੋਹ ਲਿਆ ਹੈ। ਇੱਕ ਹੋਰ ਵੱਡੀ ਚੁਣੌਤੀ ਸੀ ਸੱਭਿਆਚਾਰਕ ਤਾਲਮੇਲ, ਕਲਚਰਲ। ਜਦੋਂ ਜੋਬਨ ਨੇ ਇੱਕ ਵਾਰ ਆਪਣੇ ਵਾਲ ਕਟਵਾਉਣ ਦੀ ਜ਼ਿੱਦ ਕੀਤੀ, ਕਿਉਂਕਿ ਉਸ ਦੇ ਦੋਸਤ ਉਸ ਨੂੰ ਸਰਦਾਰ ਕਹਿ ਕੇ ਚਿੜਾਉਂਦੇ ਸਨ, ਤਾਂ ਸੁਖਦੇਵ ਨੇ ਉਸ ਨੂੰ ਪੰਜਾਬੀ ਸੱਭਿਆਚਾਰ ਅਤੇ ਸਿੱਖੀ ਦੀ ਮਹੱਤਤਾ ਬਾਰੇ ਸਮਝਾਇਆ। ਇਹ ਉਹ ਸਮਾਂ ਸੀ ਜਦੋਂ ਉਹਨਾਂ ਨੇ ਮਹਿਸੂਸ ਕੀਤਾ ਕਿ ਕਨੇਡਾ ਵਿੱਚ ਸਿਰਫ ਪੈਸਾ ਕਮਾਉਣਾ ਹੀ ਮਹੱਤਵਪੂਰਨ ਨਹੀਂ ਹੈ, ਸਗੋਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜੀ ਰੱਖਣਾ ਵੀ ਜ਼ਰੂਰੀ ਹੈ।
ਹਰਪ੍ਰੀਤ ਨੇ ਫਿਰ ਇੱਕ ਫੈਸਲਾ ਲਿਆ ਕਿ ਉਹ ਹਰ ਐਤਵਾਰ ਗੁਰਦੁਆਰੇ ਜਾਇਆ ਕਰਨਗੇ ਤਾਂ ਜੋ ਬੱਚੇ ਪੰਜਾਬੀ ਭਾਈਚਾਰੇ ਨਾਲ ਜੁੜੇ ਰਹਿਣ ਅਤੇ ਉਹਨਾਂ ਨੂੰ ਆਪਣੀ ਪਛਾਣ ਤੇ ਮਾਣ ਹੋਵੇ। ਇਸ ਫੈਸਲੇ ਨੇ ਪਰਿਵਾਰ ਨੂੰ ਮਾਨਸਿਕ ਤੌਰ ਤੇ ਥੋੜ੍ਹਾ ਆਰਾਮ ਦਿੱਤਾ, ਕਿਉਂਕਿ ਗੁਰਦੁਆਰਾ ਉਹਨਾਂ ਲਈ ਘਰ ਤੋਂ ਦੂਰ ਘਰ, ਹੋਮ ਅਵੇ ਫਰੋਮ ਹੋਮ ਵਰਗਾ ਸੀ, ਜਿੱਥੇ ਉਹਨਾਂ ਨੂੰ ਪੰਜਾਬੀ ਬੋਲੀ, ਪੰਜਾਬੀ ਖਾਣਾ ਤੇ ਪੰਜਾਬੀ ਭਾਈਚਾਰੇ ਦਾ ਨਿੱਘ ਮਿਲਦਾ ਸੀ। ਸੰਘਰਸ਼ ਦੇ ਅਗਲੇ ਦੋ ਸਾਲ ਬਹੁਤ ਮੁਸ਼ਕਿਲ ਭਰੇ ਰਹੇ। ਸੁਖਦੇਵ ਨੇ ਆਪਣੀ ਪੀ ਆਰ, ਪਰਮਨੈਂਟ ਰੈਜ਼ੀਡੈਂਸੀ ਪ੍ਰਾਪਤ ਕਰਨ ਲਈ ਅਣਥੱਕ ਮਿਹਨਤ ਕੀਤੀ। ਉਸਨੇ ਰਾਤ ਦੀ ਸ਼ਿਫਟ ਵਿੱਚ ਕੰਮ ਕਰਦੇ ਹੋਏ ਦਿਨ ਵਿੱਚ ਇੱਕ ਛੋਟਾ ਜਿਹਾ ਕੋਰਸ ਵੀ ਸ਼ੁਰੂ ਕੀਤਾ ਤਾਂ ਜੋ ਉਸ ਨੂੰ ਬਿਹਤਰ ਤਨਖਾਹ ਵਾਲੀ ਨੌਕਰੀ ਮਿਲ ਸਕੇ। ਉਸ ਦੇ ਸਰੀਰ ਨੇ ਕਈ ਵਾਰ ਜਵਾਬ ਦਿੱਤਾ, ਪਰ ਹਰਪ੍ਰੀਤ ਨੇ ਉਸ ਨੂੰ ਹੌਸਲਾ ਦਿੱਤਾ। ਉਹ ਇੱਕ ਦੂਜੇ ਦਾ ਸਹਾਰਾ ਬਣੇ ਰਹੇ। ਹਰਪ੍ਰੀਤ ਨੇ ਵੀ ਆਪਣੇ ਰੈਸਟੋਰੈਂਟ ਦੇ ਕੰਮ ਨੂੰ ਛੱਡ ਕੇ ਇੱਕ ਕੈਸ਼ੀਅਰ ਦੀ ਨੌਕਰੀ ਸ਼ੁਰੂ ਕੀਤੀ, ਜਿੱਥੇ ਉਸ ਦੇ ਘੰਟੇ ਨਿਯਮਤ ਸਨ, ਜਿਸ ਨਾਲ ਉਸ ਨੂੰ ਬੱਚਿਆਂ ਲਈ ਵਧੇਰੇ ਸਮਾਂ ਮਿਲਣ ਲੱਗਾ। ਜਦੋਂ ਉਹਨਾਂ ਨੂੰ ਆਪਣੀ ਪੀ ਆਰ ਮਿਲੀ ਤਾਂ ਉਹ ਪਲ ਉਹਨਾਂ ਲਈ ਜਿੱਤ ਵਰਗਾ ਸੀ। ਇਹ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ ਸੀ, ਸਗੋਂ ਉਹਨਾਂ ਦੇ ਸਾਰੇ ਸੰਘਰਸ਼, ਕੁਰਬਾਨੀ ਅਤੇ ਅੱਥਰੂਆਂ ਦਾ ਫਲ ਸੀ। ਉਹਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ ਅਤੇ ਪਹਿਲੀ ਵਾਰ ਸੁਖਦੇਵ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਪੀ ਆਰ ਤੋਂ ਬਾਅਦ ਉਹਨਾਂ ਨੇ ਆਪਣੇ ਸੁਪਨਿਆਂ ਵੱਲ ਅਗਲਾ ਕਦਮ ਵਧਾਇਆ। ਸੁਖਦੇਵ ਨੇ ਇੱਕ ਟਰੱਕ ਡਰਾਈਵਿੰਗ ਦਾ ਲਾਇਸੈਂਸ ਪ੍ਰਾਪਤ ਕੀਤਾ, ਜਿਸ ਨਾਲ ਉਸ ਦੀ ਤਨਖਾਹ ਵਿੱਚ ਕਾਫੀ ਵਾਧਾ ਹੋਇਆ। ਉਸ ਨੂੰ ਪਤਾ ਸੀ ਕਿ ਟਰੱਕਿੰਗ ਇੱਕ ਮੁਸ਼ਕਿਲ ਕੰਮ ਹੈ, ਜਿਸ ਵਿੱਚ ਉਹਨੂੰ ਕੜਕੜ ਦਿਨ ਘਰ ਤੋਂ ਦੂਰ ਰਹਿਣਾ ਪਵੇਗਾ, ਪਰ ਉਸਨੇ ਇਹ ਸਭ ਬੱਚਿਆਂ ਲਈ ਸਹਿਣ ਕਰਨ ਦਾ ਫੈਸਲਾ ਕੀਤਾ। ਹਰਪ੍ਰੀਤ ਨੇ ਵੀ ਇੱਕ ਛੋਟੀ ਜਿਹੀ ਡੇਕੇਅਰ ਡੇਕੇਅਰ ਵਿੱਚ ਪਾਰਟ ਟਾਈਮ ਕੰਮ ਕਰਨਾ ਸ਼ੁਰੂ ਕੀਤਾ ਤਾਂ ਜੋ ਉਹ ਆਪਣੇ ਘਰ ਦੇ ਖਰਚੇ ਚਲਾ ਸਕੇ ਅਤੇ ਆਪਣੇ ਬੱਚਿਆਂ ਨੂੰ ਵੀ ਸੰਭਾਲ ਸਕੇ। ਪੰਜ ਸਾਲਾਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਨੇ ਇੱਕ ਛੋਟਾ ਜਿਹਾ ਟਾਊਨ ਹਾਊਸ ਖਰੀਦਣ ਲਈ ਡਾਊਨ ਪੇਮੈਂਟ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਜੋ ਕਿ ਉਹਨਾਂ ਲਈ ਕਨੇਡਾ ਵਿੱਚ ਸਥਾਈ ਤੌਰ ਤੇ ਵਸਣ ਦਾ ਪ੍ਰਤੀਕ ਸੀ। ਸੁਖਦੇਵ ਹੁਣ ਇੱਕ ਲੰਬੀ ਦੂਰੀ ਦਾ ਟਰੱਕ ਡਰਾਈਵਰ ਸੀ, ਜਿਸ ਦਾ ਮਤਲਬ ਸੀ ਕਿ ਉਹ ਮਹੀਨੇ ਵਿੱਚ ਸਿਰਫ ਚਾਰ ਜਾਂ ਪੰਜ ਦਿਨ ਹੀ ਘਰ ਆਉਂਦਾ ਸੀ। ਪਰ ਜਦੋਂ ਉਹ ਆਉਂਦਾ ਸੀ ਤਾਂ ਉਹ ਪਰਿਵਾਰ ਲਈ ਖੁਸ਼ੀਆਂ ਦਾ ਇੱਕ ਝੱਖੜ ਲੈ ਕੇ ਆਉਂਦਾ ਸੀ। ਉਹ ਬੱਚਿਆਂ ਨੂੰ ਪਾਰਕ ਲੈ ਜਾਂਦਾ, ਖੇਡਦੇ ਤੇ ਖੁਸ਼ੀਆਂ ਮਨਾਉਂਦੇ। ਜੋਬਨ ਤੇ ਨਿੱਕੀ ਹੁਣ ਅੰਗਰੇਜ਼ੀ ਵਿੱਚ ਬਹੁਤ ਵਧੀਆ ਸਨ ਅਤੇ ਉਹਨਾਂ ਨੇ ਸਕੂਲ ਵਿੱਚ ਨਵੇਂ ਦੋਸਤ ਵੀ ਬਣਾ ਲਏ ਸਨ। ਉਹ ਆਪਣੇ ਮਾਪਿਆਂ ਦੀ ਕੁਰਬਾਨੀ ਨੂੰ ਸਮਝਣ ਲੱਗ ਪਏ ਸਨ ਅਤੇ ਉਹਨਾਂ ਦੀ ਮਿਹਨਤ ਦਾ ਮੁੱਲ ਪਾਉਂਦੇ ਸਨ।
ਹਰਪ੍ਰੀਤ ਹੁਣ ਘਰ ਅਤੇ ਬਾਹਰਲੇ ਕੰਮਾਂ ਨੂੰ ਸੰਭਾਲਣ ਵਿੱਚ ਮਾਹਰ ਹੋ ਗਈ ਸੀ। ਉਹ ਇਕੱਲੇ ਹੀ ਬੈਂਕ ਦੇ ਕੰਮ, ਬੱਚਿਆਂ ਦੇ ਸਕੂਲ ਦੇ ਪ੍ਰੋਗਰਾਮਾਂ ਅਤੇ ਘਰ ਦੇ ਹੋਰ ਸਾਰੇ ਪ੍ਰਬੰਧ ਕਰਦੀ ਸੀ। ਕੈਨੇਡਾ ਨੇ ਉਸ ਨੂੰ ਇੱਕ ਮਜ਼ਬੂਤ ਅਤੇ ਆਤਮ ਨਿਰਭਰ ਔਰਤ ਬਣਾ ਦਿੱਤਾ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਅਜੇ ਵੀ ਬਹੁਤ ਸਾਰੀਆਂ ਚੁਣੌਤੀਆਂ ਸਨ, ਜਿਵੇਂ ਕਿ ਟਰੱਕਿੰਗ ਦੌਰਾਨ ਸੁਖਦੇਵ ਦੀ ਸਿਹਤ ਦੀ ਚਿੰਤਾ, ਤੇਜ਼ੀ ਨਾਲ ਵਧਦੀਆਂ ਵਿਆਜ ਦਰਾਂ ਅਤੇ ਬੱਚਿਆਂ ਦੀਆਂ ਕਾਲਜ ਦੀਆਂ ਫੀਸਾਂ ਦਾ ਬੋਝ। ਪਰ ਹੁਣ ਉਹਨਾਂ ਕੋਲ ਇੱਕ ਮਜ਼ਬੂਤ ਆਧਾਰ ਸੀ, ਉਹਨਾਂ ਦੀ ਪੱਕੀ ਆਵਾਸ, ਪੀਆਰ ਅਤੇ ਚੰਗੀ ਕਮਾਈ। ਉਹਨਾਂ ਦਾ ਟਾਊਨ ਹਾਊਸ ਖਰੀਦਣ ਦਾ ਸੁਪਨਾ ਆਖਰਕਾਰ ਪੂਰਾ ਹੋ ਗਿਆ। ਜਦੋਂ ਉਹਨਾਂ ਨੇ ਆਪਣੇ ਨਵੇਂ ਘਰ ਵਿੱਚ ਗ੍ਰਹਿ ਪ੍ਰਵੇਸ਼, ਹਾਊਸ ਵਾਰਮਿੰਗ ਦੀ ਪਾਰਟੀ ਦਿੱਤੀ, ਤਾਂ ਉਹਨਾਂ ਦੇ ਚਿਹਰਿਆਂ ਤੇ ਇੱਕ ਅਨੋਖੀ ਚਮਕ ਸੀ। ਇਹ ਸਿਰਫ ਇੱਕ ਘਰ ਨਹੀਂ ਸੀ, ਇਹ ਉਹਨਾਂ ਦੇ ਸੰਘਰਸ਼ ਦੀ ਜਿੱਤ ਦਾ ਪ੍ਰਤੀਕ ਸੀ। ਪੰਜਾਬ ਦੇ ਇੱਕ ਪਿੰਡ ਤੋਂ ਸ਼ੁਰੂ ਹੋਈ ਯਾਤਰਾ ਦਾ ਸਫਲ ਅੰਤ। ਉਹਨਾਂ ਨੇ ਆਪਣੇ ਬੱਚਿਆਂ ਨੂੰ ਦੱਸਿਆ ਕਿ ਇਹ ਘਰ ਸਿਰਫ ਪੱਥਰਾਂ ਅਤੇ ਇੱਟਾਂ ਦਾ ਨਹੀਂ ਹੈ, ਸਗੋਂ ਇਹ ਉਹਨਾਂ ਦੀ ਮਿਹਨਤ, ਇੱਕ ਦੂਜੇ ਤੇ ਵਿਸ਼ਵਾਸ ਅਤੇ ਰੱਬ ਦੇ ਆਸ਼ੀਰਵਾਦ ਦਾ ਫਲ ਹੈ। ਕਨੇਡਾ ਦੀ ਜ਼ਿੰਦਗੀ ਦੀ ਹਕੀਕਤ ਭਾਵੇਂ ਮੁਸ਼ਕਿਲ ਸੀ, ਪਰ ਉਹਨਾਂ ਦੀ ਲਗਨ ਨੇ ਇਸ ਨੂੰ ਸਫਲ ਬਣਾ ਦਿੱਤਾ। ਸੁਖਦੇਵ ਅਤੇ ਹਰਪ੍ਰੀਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਕਨੇਡਾ ਸਿਰਫ ਪੈਸੇ ਕਮਾਉਣ ਦੀ ਥਾਂ ਨਹੀਂ ਹੈ, ਸਗੋਂ ਇਹ ਉਹ ਥਾਂ ਹੈ ਜਿੱਥੇ ਉਹਨਾਂ ਨੇ ਇੱਕ ਦੂਜੇ ਨੂੰ ਹੋਰ ਵੀ ਮਜ਼ਬੂਤੀ ਨਾਲ ਸਮਝਿਆ ਹੈ। ਪੰਜਾਬ ਵਿੱਚ ਉਹਨਾਂ ਦੀ ਜ਼ਿੰਦਗੀ ਰਿਸ਼ਤੇਦਾਰਾਂ ਅਤੇ ਸਮਾਜਿਕ ਬੰਧਨਾਂ ਦੇ ਆਲੇ-ਦੁਆਲੇ ਘੁੰਮਦੀ ਸੀ, ਪਰ ਕਨੇਡਾ ਵਿੱਚ ਉਹਨਾਂ ਨੇ ਸਿੱਖਿਆ ਕਿ ਇੱਕ ਪਰਿਵਾਰ ਦੇ ਰੂਪ ਵਿੱਚ ਇਕੱਠੇ ਰਹਿਣਾ ਕਿੰਨਾ ਜ਼ਰੂਰੀ ਹੈ। ਉਹਨਾਂ ਨੇ ਇੱਕ ਅਜਿਹਾ ਭਵਿੱਖ ਬਣਾਇਆ ਜਿਸ ਦਾ ਉਹਨਾਂ ਨੇ ਪੰਜਾਬ ਵਿੱਚ ਸੁਪਨਾ ਦੇਖਿਆ ਸੀ, ਪਰ ਇਹ ਭਵਿੱਖ ਬਿਨਾਂ ਕਿਸੇ ਕੀਮਤ ਦੇ ਨਹੀਂ ਆਇਆ। ਇਸ ਦੀ ਕੀਮਤ ਉਹਨਾਂ ਨੇ ਆਪਣੇ ਬਚਪਨ, ਆਪਣੇ ਮਾਪਿਆਂ ਤੋਂ ਦੂਰੀ ਅਤੇ ਆਪਣੀ ਜਵਾਨੀ ਦੇ ਕੁਝ ਸਾਲਾਂ ਦੇ ਅਣਥੱਕ ਸੰਘਰਸ਼ ਨਾਲ ਅਦਾ ਕੀਤੀ ਹੈ। ਹੁਣ ਜਦੋਂ ਉਹ ਕਨੇਡਾ ਵਿੱਚ ਸਥਾਪਿਤ ਹੋ ਚੁੱਕੇ ਸਨ, ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਹਰ ਸਾਲ ਪੰਜਾਬ ਜਾ ਕੇ ਆਪਣੇ ਮਾਤਾ-ਪਿਤਾ ਨਾਲ ਸਮਾਂ ਬਿਤਾਇਆ ਕਰਨਗੇ, ਜਿਨ੍ਹਾਂ ਨੇ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਵਿੱਚ ਮਦਦ ਕੀਤੀ ਸੀ। ਉਹਨਾਂ ਦੀ ਕਹਾਣੀ ਹਰ ਉਸ ਪੰਜਾਬੀ ਪ੍ਰਵਾਸੀ ਲਈ ਇੱਕ ਪ੍ਰੇਰਨਾ ਹੈ ਜਿਹੜਾ ਕਨੇਡਾ ਵਿੱਚ ਸੰਘਰਸ਼ ਕਰ ਰਿਹਾ ਹੈ। ਉਹਨਾਂ ਨੇ ਸਿੱਖਿਆ ਕਿ ਕਨੇਡਾ ਵਿੱਚ ਸਫਲਤਾ ਦਾ ਰਾਜ਼ ਹੈ ਹਮੇਸ਼ਾ ਕੰਮ ਕਰਦੇ ਰਹੋ, ਕਦੇ ਹਾਰ ਨਾ ਮੰਨੋ ਅਤੇ ਆਪਣੇ ਪਰਿਵਾਰਕ ਮੁੱਲਾਂ ਨੂੰ ਕਦੇ ਨਾ ਭੁੱਲੋ। ਸੁਖਦੇਵ ਅਤੇ ਹਰਪ੍ਰੀਤ ਦੀ ਕਹਾਣੀ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ, ਇਹ ਉਹਨਾਂ ਲੱਖਾਂ ਪਰਿਵਾਰਾਂ ਦੀ ਗਾਥਾ ਹੈ ਜਿਨ੍ਹਾਂ ਨੇ ਇੱਕ ਬਿਹਤਰ ਜ਼ਿੰਦਗੀ ਦੀ ਤਲਾਸ਼ ਵਿੱਚ ਆਪਣੇ ਦੇਸ਼ ਨੂੰ ਛੱਡਿਆ ਅਤੇ ਇੱਕ ਨਵੀਂ ਧਰਤੀ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਣਥੱਕ ਮਿਹਨਤ ਕੀਤੀ। ਉਹਨਾਂ ਨੇ ਆਪਣੇ ਬੱਚਿਆਂ ਲਈ ਇੱਕ ਅਜਿਹੀ ਜ਼ਿੰਦਗੀ ਬਣਾਈ ਹੈ ਜਿੱਥੇ ਮਿਹਨਤ ਕਰਨਾ ਹੀ ਸਭ ਤੋਂ ਵੱਡੀ ਪੂਜਾ ਹੈ ਅਤੇ ਜਿੱਥੇ ਸਿੱਖਿਆ ਸਭ ਤੋਂ ਕੀਮਤੀ ਦੌਲਤ ਹੈ।
ਉਹਨਾਂ ਨੂੰ ਹੁਣ ਕੋਈ ਸ਼ਰਮਿੰਦਗੀ ਨਹੀਂ ਸੀ ਕਿ ਉਹ ਬੇਸਮੈਂਟ ਵਿੱਚ ਰਹਿੰਦੇ ਸਨ ਜਾਂ ਭਾਂਡੇ ਮਾਂਜਦੇ ਸਨ, ਕਿਉਂਕਿ ਉਹਨਾਂ ਦਾ ਸੰਘਰਸ਼ ਉਹਨਾਂ ਦੀ ਸਫਲਤਾ ਦੀ ਕਹਾਣੀ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ। ਕਨੇਡਾ ਵਿੱਚ ਪੰਜਾਬੀ ਪਰਿਵਾਰਾਂ ਦੀ ਜ਼ਿੰਦਗੀ ਦੀ ਹਕੀਕਤ ਬਹੁਤ ਗੁੰਝਲਦਾਰ ਹੈ। ਬਾਹਰੋਂ ਇਹ ਡਾਲਰਾਂ ਦੀ ਧਰਤੀ ਲੱਗਦੀ ਹੈ, ਪਰ ਅੰਦਰੋਂ ਇਹ ਅਣਥੱਕ ਮਿਹਨਤ, ਲੰਬੀਆਂ ਸ਼ਿਫਟਾਂ ਅਤੇ ਆਪਣੇ ਪਿਆਰਿਆਂ ਤੋਂ ਦੂਰੀ ਦਾ ਦੇਸ਼ ਹੈ। ਇਸ ਕਹਾਣੀ ਦਾ ਨੈਤਿਕ ਸਿੱਟਾ ਇਹ ਹੈ ਕਿ ਸਫਲਤਾ ਕਦੇ ਵੀ ਆਸਾਨੀ ਨਾਲ ਨਹੀਂ ਮਿਲਦੀ। ਖਾਸ ਕਰਕੇ ਪ੍ਰਵਾਸ ਵਿੱਚ ਸਫਲਤਾ ਲਈ ਬਹੁਤ ਵੱਡਾ ਮੁੱਲ ਚੁਕਾਉਣਾ ਪੈਂਦਾ ਹੈ ਅਤੇ ਉਹ ਮੁੱਲ ਹੈ ਸਮਾਂ ਅਤੇ ਕੁਰਬਾਨੀ। ਸੁਖਦੇਵ ਅਤੇ ਹਰਪ੍ਰੀਤ ਨੇ ਸਾਬਤ ਕੀਤਾ ਕਿ ਜੇਕਰ ਤੁਸੀਂ ਇੱਕ ਦੂਜੇ ਦਾ ਸਾਥ ਦਿੰਦੇ ਹੋ ਅਤੇ ਆਪਣੇ ਟੀਚਿਆਂ ਤੇ ਕੇਂਦਰਿਤ ਰਹਿੰਦੇ ਹੋ, ਤਾਂ ਤੁਸੀਂ ਕਿਸੇ ਵੀ ਮੁਸ਼ਕਿਲ ਨੂੰ ਪਾਰ ਕਰ ਸਕਦੇ ਹੋ। ਸਭ ਤੋਂ ਮਹੱਤਵਪੂਰਨ ਸੁਨੇਹਾ ਇਹ ਹੈ ਕਿ ਜਦੋਂ ਤੁਸੀਂ ਕਨੇਡਾ ਆਉਂਦੇ ਹੋ ਤਾਂ ਹਕੀਕਤ ਦਾ ਸਾਹਮਣਾ ਕਰਨ ਲਈ ਤਿਆਰ ਰਹੋ। ਵੱਡੇ ਸੁਪਨੇ ਦੇਖੋ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਕਰਨੀ ਪਵੇਗੀ ਅਤੇ ਸਭ ਤੋਂ ਜ਼ਰੂਰੀ, ਆਪਣੇ ਪੰਜਾਬੀ ਸੱਭਿਆਚਾਰ ਅਤੇ ਆਪਣੇ ਰਿਸ਼ਤੇਦਾਰਾਂ ਨਾਲ ਹਮੇਸ਼ਾ ਜੁੜੇ ਰਹੋ। ਕਨੇਡਾ ਵਿੱਚ ਡਾਲਰ ਤਾਂ ਮਿਲ ਜਾਣਗੇ, ਪਰ ਦਿਲ ਦਾ ਸਕੂਨ ਤੇ ਰੂਹ ਦੀ ਸ਼ਾਂਤੀ ਸਿਰਫ ਆਪਣੇ ਸੱਭਿਆਚਾਰ ਅਤੇ ਪਰਿਵਾਰ ਵਿੱਚ ਹੀ ਮਿਲੇਗੀ। ਜਿਹੜੇ ਕਨੇਡਾ ਵਿੱਚ ਸੰਘਰਸ਼ ਕਰ ਰਹੇ ਹਨ, ਉਹ ਹੌਸਲਾ ਨਾ ਛੱਡਣ, ਕਿਉਂਕਿ ਰਾਤ ਜਿੰਨੀ ਹਨੇਰੀ ਹੁੰਦੀ ਹੈ, ਸਵੇਰ ਓਨੀ ਹੀ ਜ਼ਿਆਦਾ ਚਮਕਦਾਰ ਹੁੰਦੀ ਹੈ। ਤੁਹਾਡੀ ਮਿਹਨਤ ਜ਼ਰੂਰ ਰੰਗ ਲਿਆਵੇਗੀ, ਬਸ ਆਪਣੇ ਵਿਸ਼ਵਾਸ ਨੂੰ ਕਾਇਮ ਰੱਖੋ। ਇਸ ਪ੍ਰਵਾਸੀ ਜ਼ਿੰਦਗੀ ਵਿੱਚ ਤੁਹਾਡਾ ਪਰਿਵਾਰ ਹੀ ਤੁਹਾਡਾ ਸਭ ਤੋਂ ਵੱਡਾ ਸਹਾਰਾ ਹੈ, ਉਸ ਨੂੰ ਕਦੇ ਨਾ ਛੱਡੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।